ਅੱਜ ਚਾਲੀ ਮੁਕਤਾਂ ਦੀ ਧਰਤੀ Sri muktsar sahib ਦੀ ਧਰਤੀ ਤੇ ਅੱਜ ਪਹੁੰਚੇ ਹੋਏ ਹਾਂ, ਜਿੱਥੇ ਘੋੜੀਆਂ ਦਾ ਮੇਲਾ ਜਿਹੜਾ ਸਾਰੇ ਦੇਸ਼ ਦੇ ਵਿੱਚੋਂ ਸਭ ਤੋਂ ਵੱਡਾ ਜਿਹੜਾ ਘੋੜੀਆਂ ਦਾ ਮੇਲਾ Sri muktsar sahib ਦੀ ਧਰਤੀ ਤੇ ਲੱਗ ਰਿਹਾ। ਅੱਜ ਪਹੁੰਚੇ ਹੋਏ ਹਾਂ ਸੰਧੂ ਸਟੱਡ ਫਾਰਮ ਤੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਸੰਧੂ ਸਟੱਡ ਫਾਰਮ, ਪਿੰਡ ਬਹਿਮਣ ਦੀਵਾਨਾ, ਜ਼ਿਲ੍ਹਾ ਬਠਿੰਡਾ ਜੀ।
ਕੀ ਅੱਜ ਤੁਸੀਂ ਲੈ ਕੇ ਆਏ ਹੋ, ਮਾੜਾ ਆਪਣੇ ਜਾਣਕਾਰੀ ਦਿਓ, ਸਾਂਝੀ ਕਰੋ ਸਾਡੇ ਦਰਸ਼ਕਾਂ ਨਾਲ।
ਆਪਣੇ ਕੋਲੇ ਜੀ ਦੋ ਦੰਦ ਨੁਕਰਾ ਵਛੇਰਾ ਜੀ, ਹਬੋਰ ਵਾਲੀ ਲਾਈਨ ਦਾ ਜੀ, ਸ਼ੇਰੂ ਦਾ ਬੱਚਾ ਜੀ ਇਹ।
ਅੱਛਾ ਜੀ।
ਮੀਟਿੰਗ ਸਰਵਿਸ ਓਪਨ ਹੈ ਜੀ ਇਹਦੀ। ਸਾਢੇ ਕੁ ਤਰੇਹਠ ਇੰਚ ਦਾ ਹਾਈਟ ਹੈ ਜੀ।
ਅੱਛਾ ਜੀ।
ਹਾਂਜੀ।
ਕੀ ਖਾਸੀਅਤ ਕੀ ਹੈ ਆਪਣੇ?
ਖਾਸੀਅਤ ਜੀ ਬਿਊਟੀ ਹੈ ਜੀ, ਕੁਆਲਿਟੀ ਹੈ ਜੀ।
ਅੱਛਾ ਜੀ।
ਵੀ ਬਹੁਤ ਸੋਹਣਾ ਜਾਨਵਰ ਹੈ ਜੀ।
ਅੱਛਾ ਜੀ।
ਬਹੁਤ ਛੋਟੇ ਛੋਟੇ ਕੰਨ ਹੈ ਜੀ, ਬਸ ਇਹੀ ਕੁਆਲਿਟੀ ਹੈ ਜੀ, ਬਾਕੀ ਤੁਹਾਡੇ ਸਾਹਮਣੇ ਹੈ ਜੀ।
ਕਿੰਨੇ ਚਿਰ ਦਾ ਜੀ ਇਹ ਬੱਚਾ?
ਆਪਣੇ ਕੋਲੇ ਜੀ ਡੇਢ ਦੋ ਕੁ ਸਾਲਾਂ ਦਾ ਜੀ।
ਡੇਢ ਸਾਲ ਦਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਹਾਂਜੀ, ਉਦੋਂ ਖਰੀਦਿਆ ਸੀ ਜੀ ਆਪਾਂ ਇਹ।
ਕਿਹੜੇ ਮੰਨ ਲਓ ਇਹਦੇ ਜਿਹੜਾ ਬਾਪ ਆ?
ਇਹਦਾ ਬਾਪ ਸ਼ੇਰੂ ਹੈ ਜੀ।
ਸ਼ੇਰੂ।
ਹਾਂਜੀ।
ਸ਼ੇਰੂ ਕਿੱਥੋਂ ਦਾ ਜੀ?
ਸ਼ੇਰੂ ਆਪਣੇ ਨਾ ਜੀ ਇੱਥੇ ਕੋਟਲੀ ਰਿਹਾ ਸੀ, ਹੁਣ ਤਾਂ ਵੇਖ ਗਿਆ, ਕਿਸੇ ਪਾਸੇ ਗਿਆ ਜੀ ਦੂਰ ਆਪਣੇ ਤੋਂ, ਉੱਥੇ ਰਿਹਾ ਸੀ ਜੀ ਇਹ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ।
ਹੋਰ ਕੋਈ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹੋ?
ਬਸ ਹੋਰ ਤਾਂ ਕੋਈ ਜਾਣਕਾਰੀ ਨਹੀਂ।
ਅੱਛਾ।
ਹਾਂਜੀ।
ਇਹ ਸਨ ਸਾਡੇ ਨਾਲ ਸੰਧੂ ਸਟੱਡ ਫਾਰਮ। ਘੋੜੀਆਂ ਕ੍ਰਾਸ ਕਰਨ ਲਈ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਬਹਿਮਣ ਦੀਵਾਨਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਇਹ ਖਾਸ ਤੌਰ ਤੇ ਇਹ ਇਹਨਾਂ ਦਾ ਸਟੱਡ ਫਾਰਮ ਹੈ। ਅੱਜ ਜ਼ਿਲ੍ਹਾ Sri muktsar sahib ਧਰਤੀ ਤੇ ਅੱਜ ਇਹ ਪਹੁੰਚੇ ਹੋਏ ਆ। ਜਿਹੜਾ ਤੁਸੀਂ ਵੇਖ ਰਹੇ ਹੋ ਇਹ ਨੁਗਰਾ। ਬਾਕੀ ਇਹਨਾਂ ਦਾ ਸੰਪਰਕ ਨੰਬਰ ਬੋਲ ਦਿਓ ਮਾੜਾ ਜਿਹਾ।
ਚੁਰਾਨਵੇਂ ਛੇ ਸੌ ਇਕੱਤੀ ਜੀ ਇਕੱਤੀ ਸੱਤ ਸੌ ਅਠਾਹਠ, ਇਹ ਮੋਬਾਈਲ ਨੰਬਰ ਹੈ ਜੀ। ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ। ਹਾਂਜੀ।
ਠੀਕ ਹੈ ਜੀ।